ਸਾਡੇ ਪੰਜਾਬ ਦੇ ਲੋਕ ਜਿਨ੍ਹਾਂ ਦੇ ਸਿਰ ਤੇ ਤਾਜ ਰੱਖ ਕੇ ਕੁਰਸੀਆਂ ਬਖਸ਼ਦੇ ਆ, ਉਹ ਉਹਨਾਂ ਨੇ ਕਦੇ ਸਾਡਾ ਸਾਥ ਨਹੀਂ ਦਿੱਤਾ। ਲੋਕਾਂ ਜਿਨ੍ਹਾਂ ਦੇ ਸਿਰ ਤਾਜ ਰੱਖੇ, ਉਹਨਾਂ ਹੀ ਕਹਿਰ ਗੁਜ਼ਾਰਿਆ ਏ। ਪੰਜਾਬ ਦੇ ਭੋਲੇ ਲੋਕਾਂ ਨੂੰ ਵੇਖੋ ਡੋਬ ਡੋਬ ਕੇ ਮਾਰਿਆ ਏ। ਪੰਜਾਬ ਦੇ ਭੋਲੇ ਲੋਕਾਂ ਨੂੰ ਵੇਖੋ ਡੋਬ ਡੋਬ ਕੇ ਮਾਰਿਆ ਏ। ਪਾਣੀ ਮੂਹਰੇ ਨਾ ਕਿਸੇ ਦੀ ਪੇਸ਼ ਚੱਲੀ, ਘਰ ਬਾਰ ਕਈਆਂ ਦੇ ਢਹਿ ਗਏ ਨੇ। ਕਰਮਾਂ ਦੀ ਬਾਜੀ ਹਾਰ ਕਈ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ। ਕਰਮਾਂ ਦੀ ਬਾਜੀ ਹਾਰ ਕਈ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ। ਅੱਗੇ ਵੀ ਪੰਜਾਬ ਨੇ ਕਈ ਵਾਰੀ ਤਨ ਮਨ ਤੇ ਜ਼ੁਲਮ ਸਹਾਰਿਆ ਏ। ਪੰਜਾਬ ਦੇ ਭੋਲੇ ਲੋਕਾਂ ਨੂੰ ਵੇਖੋ ਡੋਬ ਡੋਬ ਕੇ ਮਾਰਿਆ ਏ। ਮਿਹਨਤ ਕੀਤੀ ਸਭ ਬੇਅਰਥ ਗਈ, ਹੌਂਕਿਆਂ 'ਚ ਬਦਲ ਸਭ ਸਾ ਗਏ। ਪੁੱਤਾਂ ਵਾਂਗੂ ਪਾਲੀਆਂ ਫਸਲਾਂ ਦੇ ਖੇਤ ਵੇਂਹਦਿਆਂ ਹੋ ਤਬਾਹ ਗਏ। ਪੁੱਤਾਂ ਵਾਂਗੂ ਪਾਲੀਆਂ ਫਸਲਾਂ ਦੇ ਖੇਤ ਵੇਂਹਦਿਆਂ ਹੋ ਤਬਾਹ ਗਏ। ਬੁਰਾ ਹੋਇਆ ਹਾਲ ਪੰਜਾਬ ਦਾ, ਜੈਲੀ ਨੇ ਸੱਚ ਉਚਾਰਿਆ ਏ। ਪੰਜਾਬ ਦੇ ਭੋਲੇ ਲੋਕਾਂ ਨੂੰ ਇਹਨਾਂ ਡੋਬ ਡੋਬ ਕੇ ਮਾਰਿਆ ਏ। ਪੰਜਾਬ ਦੇ ਭੋਲੇ ਲੋਕਾਂ ਨੂੰ ਇਹਨਾਂ ਡੋਬ ਡੋਬ ਕੇ ਮਾਰਿਆ ਏ।